ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਭੰਗਵੀਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਆਪਣੇ ਵੀਰ ਸਣੀ ਹੁਣਾਂ ਕੋਲ। ਅੱਜ ਤੁਹਾਨੂੰ ਦੋ ਨਗ ਵਿਖਾਉਣੇ ਆ। ਬਾਕੀ ਵੀਰ ਜੀ, ਜਿਹੜੇ ਵੀਡੀਓ ਨੂੰ ਵੇਖਦੇ ਹੁੰਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਿਆ ਕਰੋ ਮੇਰਾ ਭਰਾ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ ਜੀ, ਤਾਜ ਵਪਾਰੀ ਜੀ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਬੜੀ ਬਾਬੇ ਨਾਨਕ ਦੀ ਕਿਰਪਾ ਜੇ।
ਚਲੋ ਕਿਰਪਾ ਚਾਹੀਦੀ। ਹੋਰ ਵੀਰ ਜੀ, ਠੀਕ ਠਾਕ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਜੀ। ਹੋਰ ਸੁਣਾਓ, ਕਿੱਦਾਂ ਵਿਕਦਾ ਜਾਂਦਾ ਮਾਲ?
ਮਾਲ ਵਿਕਦਾ ਜਾਂਦਾ ਵਾ।
ਚਲੋ ਵਧੀਆ।
ਹਾਂਜੀ ਹਾਂਜੀ।
ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਪਿੰਡ ਭੰਗਵਾਂ ਜੇ। ਹਾਂਜੀ। ਜ਼ਿਲ੍ਹਾ ਗੁਰਦਾਸਪੁਰ ਜੇ। ਹਾਂਜੀ। ਤਹਿਸੀਲ ਕਲਾਨੌਰ ਜੇ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨੰਬਰ 77103, ਹਾਂਜੀ, 83154 ਜੇ।
ਠੀਕ ਆ ਵੀਰ ਜੀ।
ਬਾਕੀ ਜਿਹੜੇ ਵੀਰ ਭਰਾ ਵੇਂਹਦੇ ਨੇ, ਉਹਨਾਂ ਦਾ ਬਹੁਤ ਧੰਨਵਾਦ ਜੇ। ਹਾਂਜੀ। ਤੇ ਵੀਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਿਲਕੁਲ ਵੀਰ ਜੀ। ਬਾਕੀ ਵੀਰ ਜੀ, ਆ ਗਈ ਝੋਟੀ ਅੱਜ, ਇਹਦਾ ਰਿਕਾਰਡ ਹੀ ਤੋੜੇ ਵੀਰ ਜੀ ਅੱਜ।
ਵੱਡੀ ਮੈਂਹ ਜੇ ਝੋਟੀ, ਬਾਕੀ ਦਾਦਾ ਸਭ ਕੁਝ।
ਫੁੱਲ ਵੱਡੀ। ਕੱਦ ਵਜਨ ਫੁੱਲ ਵੱਡਾ। ਬਾਕੀ ਸ਼ਾਹ ਕਾਲੀ ਆ।
ਵੱਡੀ ਵੱਡੀ ਫਾਰਮ ਵਾਲੀ ਕੱਟੀ।
ਅੱਛਾ ਜੀ।
ਵੇਖੋ ਚੱਡਾ, ਵੇਖੋ ਝੋਟੀ ਲਾਈ ਫਿਰਦੀ ਪੰਡਾਂ ਹੀ ਥੱਲੇ।
ਪੰਡਾਂ, ਵਾਕਈ ਸਹੀ ਗੱਲ ਜੀ।
ਥਣ ਵੇਖੋ, ਗਾਜਰੀ ਥਣ ਲੱਗਾ ਨਾ ਵਿੱਥ ਵਿੱਥ।
16 ਕਿਲੋ ਦਾ, 16 ਕਿਲੋ ਦਾ ਰਿਕਾਰਡ ਜੇ ਝੋਟੀ ਦਾ। ਅੱਛਾ। ਐਰਕਾ 20 ਕਿਲੋ ਦੁੱਧ ਕੱਢ ਦੇਗੀ ਝੋਟੀ।
ਅੱਛਾ ਅੱਛਾ।
ਹਾਂਜੀ ਹਾਂਜੀ।
20 ਕਿਲੋ।
20 ਕਿਲੋ ਕੱਢ ਦੇਗੀ ਦੁੱਧ ਝੋਟੀ ਐਰਕਾ।
ਸਹੀ ਗੱਲ, ਕੋਈ ਮੇਰਾ ਵੀਰ ਭਰਾ ਸੇਵਾ ਕਰੇ। ਵੱਡੀ ਝੋਟੀ ਆ, ਕੋਈ ਛੋਟੀ ਝੋਟੀ ਨਹੀਂ ਹੈਗੀ।
20 ਤਰੀਕ ਨੂੰ ਇਹਦੇ ਦਿਨ ਪੂਰੇ ਜੇ।
20 ਤਰੀਕ ਨੂੰ?
20 ਤਰੀਕ ਨੂੰ ਦਿਨ ਪੂਰੇ ਜੇ।
ਠੀਕ ਆ, ਠੀਕ।
ਵੇਖੋ ਝੋਟੀ ਤੋਰਾ।
ਵੇਖੋ ਵੀਰ ਜੀ, ਚੱਡੇ ਤੇ ਡੱਬ ਵਾਲਾ ਚੱਡਾ ਆ।
ਡੱਬ ਵਾਲਾ।
ਥਣ ਕਿਹੜਾ ਲੱਗਾ ਜੇ?
ਥਣ ਗਾਜਰੀ ਥਣ, ਸੂਬਾ ਲਾ ਲੈ ਕੋਈ ਮੇਰਾ ਭਰਾ।
ਠੀਕ ਆ ਵੀਰ। ਵੇਖੋ ਵੀਰ ਜੀ ਝੋਟੀ, ਕਾਲੀ ਸ਼ਾਹ ਝੋਟੀ, ਥੱਲਿਓਂ ਕਰਮਾਂ ਵਾਲੀ ਪਾਂਡੀ ਬਣੀ ਫਿਰਦੀ ਆ।
ਵੱਡੀ ਮੈਂਹ ਵਾ ਪੂਰੀ।
ਹਾਂਜੀ।
ਹਾਂਜੀ, ਤੇ ਸ਼ੱਕ ਵਾਲੀ ਕੋਈ ਗੱਲ ਨਹੀਂ ਆ।
ਸਹੀ ਗੱਲ ਜੀ।
ਮੇਰਾ ਭਰਾ
ਬੂਥੀ ਵੀਰ ਜੀ ਜਰਸੀ ਗਾਂ ਵਰਗੀ ਲੱਗੀ ਇਹਨੂੰ, ਬਿਲਕੁਲ ਛੋਟੀ ਜੀ।
ਚੰਗੀ ਚੰਗੀ ਵੱਡੀ ਝੋਟੀ ਵੇਖੋ।
ਹਾਂਜੀ ਹਾਂਜੀ, ਨਸਲ ਵਾਲੀ, ਅਸਲ ਝੋਟੀ ਆ, ਅਸਲ ਦੁੱਧ ਵਾਲੀ। ਬਾਕੀ ਮੇਰਾ ਵੀਰ ਭਰਾ ਕੋਈ ਚੰਗੀ ਸੇਵਾ ਕਰੂਗਾ ਤੇ ਦੁੱਧ ਵੱਧ ਵੀ ਕੱਢ ਦੂਗੀ।
ਚੰਗੀ ਚੰਗੀ
ਹਾਂਜੀ।
20 ਕਿਲੋ ਦੁੱਧ ਕੱਢੂਗੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਫੁੱਲ ਨਸਲ ਦੀ ਝੋਟੀ ਦੀ।
ਹਾਂਜੀ।
ਹਾਂਜੀ ਹਾਂਜੀ, ਵੱਡੀ ਝੋਟੀ ਆ, ਪਿਓਰ ਵਾ। ਬਾਕੀ ਇੱਧਰ ਮਾਰੋ ਮਾੜਾ ਕੈਮਰਾ ਲਾਗੇ ਕਰਕੇ।
ਡੱਬ ਵਾਲਾ ਚੱਡਾ ਆ ਗਿਆ ਵੀਰ ਜੀ, ਨਿਸ਼ਾਨੀਆਂ ਫੁੱਲ ਆ ਦੁੱਧ ਵਾਲਾ।
16 ਕਿਲੋ ਦਾ ਰਿਕਾਰਡ ਹੈ ਝੋਟੀ ਦਾ ਐਰਕਾ।
ਬਾਕੀ ਨਾੜਾਂ ਨੂੜਾਂ ਵੇਖੋ ਕੱਟੀ ਦੀਆਂ।
ਪੈਰ ਲੱਗਾ ਦੁੱਧ ਵਾਲਾ ਚੰਗਾ ਇਹਨੂੰ।
ਥਣ ਗੁੱਲ ਚੰਗਾ ਜੇ।
ਬਿਲਕੁਲ ਵੀਰ ਜੀ, ਬਿਲਕੁਲ।
ਫੁੱਲ ਵੱਡੀ ਝੋਟੀ ਜੇ ਭਾਜੀ।
ਹਾਂਜੀ, ਫੁੱਲ ਵੱਡੀ।
ਉੱਤੇ ਮੰਜਾ ਡਾਹ ਲੇ ਭਾਈ ਝੋਟੀ ਦੇ।
ਏਦਾਂ ਕੋਈ ਸੌਂਏ।
ਏਦਾਂ ਹੀ ਸੋਵੇ ਭਾਈ, ਏਦਾਂ ਹੀ।
ਸਹੀ ਗੱਲ।
ਆਹ ਵੇਖੋ, ਪਤਲੀ ਚਮੜੀ ਜੀ ਝੋਟੀ ਦੀ, ਪਤਲੀ।
ਬਿਲਕੁਲ ਬਰੀਕ ਸਹੀ ਗੱਲ ਜੀ।
ਪੰਜਾ ਛਾਪਾ ਝੋਟੀ ਤੇ ਪੰਜਾ। ਹਾਂਜੀ ਹਾਂਜੀ।
ਇਹ ਤੇ ਗੱਲ ਹੈ।
ਦੁੱਧ 20 ਕਿਲੋ ਕੱਢ ਦੇਗੀ ਐਰਕਾ।
ਹਾਂਜੀ ਵੀਰੇ।
20 ਕਿਲੋ ਦੀ ਗਾਰੰਟੀ ਆ ਝੋਟੀ ਦੀ, 16 ਕਿਲੋ ਦਾ ਰਿਕਾਰਡ ਤੋੜਿਆ 17 ਦਾ।
ਇਹ ਤੇ ਗੱਲ ਹੈਗੀ।
20 ਕਿਲੋ ਦੁੱਧ ਕੱਢੂਗੀ, ਕੋਈ ਚੰਗੀ ਸੇਵਾ ਕਰੂਗਾ ਤੇ।
ਬਿਲਕੁਲ ਪੂਰੇ ਰਿਕਾਰਡ ਵਾਲੀ ਝੋਟੀ ਆ।
ਪਿਓਰ ਝੋਟੀ ਵੱਡੀ।
ਅਸਲ ਚੀਜ਼ ਆ, ਅਸਲ।
ਪਿੱਛੋਂ ਚੌੜੀ ਵੇਖੋ ਝੋਟੀ ਕਿੱਡੀ ਜੇ।
ਸਹੀ ਗੱਲ ਵੀਰ ਜੀ, ਪਿੱਛੋਂ ਮੇਰੇ ਖਿਆਲ ਚ 3, 3.5 ਫੁੱਟ ਚੌੜੀ ਹੋਣੀ ਹੈ ਪਿੱਛੋਂ।
4 ਮੀਟਰ ਦੀ ਚੌੜੀ ਹੈ ਝੋਟੀ ਪਿੱਛੋਂ ਤੇ।
ਹਾਂਜੀ, ਹਾਂਜੀ, ਹਾਂਜੀ।
ਬਿੰਦੀਆਂ ਵਾਲਾ ਝੋਟਾ, ਬਿੰਦੀਆਂ ਵਾਲਾ ਝੋਟਾ।
ਆਹੀ ਗੱਲ, ਕਿਹੜਾ ਚੱਡਾ?
ਬਿੰਦੀਆਂ ਵਾਲਾ।
ਠੀਕ ਆ ਵੀਰ ਜੀ, ਠੀਕ ਆ ਜੀ।
ਬਾਕੀ ਤੇ ਮਾਰ ਕੈਮਰਾ, ਬਾਕੀ ਵੀਡੀਓ ਤਾਂ ਸਭ ਕੋ ਲੱਭਦਾ ਵਾ ਵੀਰਾਂ ਭਰਾਵਾਂ ਨੂੰ।
ਬਿਲਕੁਲ ਵੀਰੇ, ਬਾਕੀ ਵੀਰ ਭਰਾ ਕੋਈ ਆਪਣੀ ਸਮਝ ਕਰੇ।
ਫੁੱਲ ਨਸਲ ਦੀ ਝੋਟੀ ਜੇ, ਫੇਰ ਤੋਰ ਦਿੰਦੇ ਇੱਕ ਵਾਰ ਝੋਟੀ।
ਲਓ ਜੀ, ਤੋਰ ਦੋ, ਤੋਰ ਦੋ।
ਵੇਖੋ ਝੋਟੀ। ਮੰਜਾ ਡਾਹ ਕੇ ਉੱਤੇ ਭਾਵੇਂ ਚਾਰ ਜਣੇ ਸੌਂ ਜਾਓ।
ਆਹੀ ਗੱਲ, ਇਹ ਗੱਲ ਵੀਰ ਨੇ ਬਿਲਕੁਲ ਸੱਚੀ ਕਹੀ, ਚਾਰ ਜਣੇ ਭਾਵੇਂ ਮੰਜਾ ਡਾਹ ਕੇ ਉੱਤੇ ਸੌਂ ਜਾਓ।
ਵੇਖੋ ਝੋਟੀ, ਥਣ ਵੇਖੋ ਲੱਗਾ।
ਥਣ ਥੁਣ ਪਿਓਰ ਅਸਲ ਚੀਜ਼ ਆ ਵੀਰੇ।
ਅੱਗੇ ਮਾਰੋ।
ਕੋਈ ਉਂਗਲੀ ਨਹੀਂ ਕੋਈ ਵੀਰ ਭਰਾ ਰੱਖ ਸਕਦਾ ਕਿ ਇੱਥੇ ਆ ਕੋਈ, ਹਨਾ।
ਸੋਹਣੀ ਬੜੀ ਬੂਥੀ, ਨਿੱਕੀ ਜਿਹੀ ਬੂਥੀ ਆ ਝੋਟੀ ਦੀ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਉੱਤੇ ਕੈਮਰਾ ਮਾਰ ਝੋਟੀ ਦੇ।
ਹਾਂਜੀ।
ਝੋਟੀ ਦੱਸਦੀ ਆ ਵੀ ਮੈਂ ਹੈਗੀ ਆ।
ਦੱਸਣ ਡਈ, ਦੱਸਣ ਡਈ ਜੀ। ਬੰਦ ਹੋ ਵੀਰ ਜੀ। ਕੋਈ ਨਹੀਂ, ਬੰਦ।
ਪਤਲੀ ਚਮੜੀ ਵਾਲੀ ਆ ਝੋਟੀ ਭਾਜੀ।
ਹਾਂਜੀ, ਹਾਂਜੀ, ਬਾਕੀ ਵੀਰ ਜੀ
ਹਾਂਜੀ, ਹਾਂਜੀ। ਬਾਕੀ ਬਹੁਤ ਬਹੁਤ ਜਿਹਨੂੰ ਆਂਹਦੇ ਬਹੁਤ ਚੰਗੀ ਝੋਟੀ ਆ।
ਅਸਲ ਵੀਰ ਜੀ, ਅਸਲ ਚੀਜ਼ ਆ।
ਅਸਲ ਝੋਟੀ, ਅਸਲ ਝੋਟੀ ਆ। ਹਾਂਜੀ, ਹਾਂਜੀ।
ਪਿਓਰ ਮੋਹਰਾ, ਪਿਓਰ।
ਪਿਓਰ ਮੋਹਰਾ ਦੀ ਝੋਟੀ।
ਦੁੱਧ ਵਾਲੀ ਝੋਟੀ।
ਪੂਛ ਤੱਕ ਵੇਖੋ ਝੋਟੀ ਚੰਗੀ, ਬਿੰਦੀਆਂ ਵਾਲਾ ਚੱਡਾ ਲੱਗਾ ਝੋਟੀ ਨੂੰ ਵੇਖੋ।
ਹਾਂਜੀ, ਹਾਂਜੀ। ਕੱਲਾ ਕੱਲਾ ਥਣ।
ਕੱਲਾ ਕੱਲਾ।
ਦੁੱਧ 20 ਕਿਲੋ ਆਰਾਮ ਨਾਲ ਕੱਢੇਗੀ ਝੋਟੀ।
ਇਹ ਤਾਂ ਗੱਲ
20 ਤਰੀਕ ਨੂੰ ਦਿਨ ਪੂਰੇ ਨੇ ਝੋਟੀ ਦੇ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਇੱਥੇ ਬਣੂ, ਇੱਥੇ।
ਕਿੱਥੇ? ਇੱਥੇ ਆਹੀ ਗੱਲ।
ਗਿੱਠ ਦੋ ਗਿੱਠ ਮਗਰ ਨੂੰ ਆਏਗੀ ਝੋਟੀ ਮਗਰੋਂ।
ਆਊਗੀ, ਆਊਗੀ ਵੀਰ ਜੀ, ਆਊਗੀ।
ਹਾਂਜੀ।
ਬਾਕੀ ਨਵੀਂ ਝੋਟੀ ਆ, ਤੀਜਾ ਸੂਆ ਝੋਟੀ ਦਾ, ਵੇਖੋ ਬੂਥੀ।
ਹਾਂਜੀ, ਹਾਂਜੀ। ਸਹੀ ਗੱਲ।
ਪਿਓਰ ਮੋਹਰਾ ਕੇ।
ਠੀਕ ਆ ਵੀਰ ਜੀ, ਫਿਰ ਰੇਟ ਇਹਦਾ ਕਰ ਦਈਏ।
ਰੇਟ
ਇਹਦਾ ਭਾਜੀ ਮੁੱਲ ਕਰਾਂਗੇ ਫੋਨ ਤੇ।
ਫੋਨ ਤੇ ਮੁੱਲ ਕਰਨਾ?
ਫੋਨ ਤੇ ਮੁੱਲ ਕਰਾਂਗੇ ਝੋਟੀ ਦਾ।
ਮੁੱਲ ਕਰਾਂਗੇ।
ਠੀਕ ਹੈ ਵੀਰ।
ਬਾਕੀ ਲੋਕਾਂ ਨੂੰ ਪਤਾ ਹੀ ਆ ਐਡੀ ਝੋਟੀ ਕੀ ਕਿੰਨੇ ਦੀ ਮਿਲਦੀ ਆ।
ਸਹੀ ਗੱਲ।
ਉਹਨਾਂ ਨੂੰ ਜਾਇਜ਼ ਦਵਾਂਗੇ।
ਠੀਕ ਹੈ।
ਜੇ ਮੇਰਾ
ਬਾਕੀ ਮੇਰਾ ਵੀਰ ਭਰਾ ਫੋਨ ਲਾਏ।
ਜਿੱਧਰ ਹੜ੍ਹ ਆਇਆ ਨਾ ਇੱਧਰ, ਹਾਂਜੀ, ਉਹਨਾਂ ਨੂੰ 5000 ਹੋਰ ਸਸਤੀ ਦਵਾਂਗੇ ਝੋਟੀ।
ਅੱਛਾ, ਜਿੱਧਰ ਹੜ੍ਹ ਆਇਆ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਬਾਕੀ ਫੁੱਲ ਮਾਣ ਤਾਣ ਕਰਾਂਗੇ, ਕੋਈ ਮੇਰਾ ਵੀਰ ਭਰਾ ਫੋਨ ਲਾਵੇ ਜ਼ਰੂਰ।
ਠੀਕ ਹੈ ਵੀਰ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ।
ਬਾਕੀ ਵੀਰ ਜੀ, ਕੋਈ ਫੋਨ ਲਾਏ ਮੇਰਾ ਵੀਰ ਭਰਾ, ਭੈਣ ਭਰਾ, ਮਾਣ ਤਾਣ ਵੀਰ ਹੁਣੀ ਹੋਰ ਕਰ ਦੇਣਗੇ। ਫੋਨ ਲਾ ਕੇ ਜ਼ਰੂਰ ਇਹਦਾ ਰੇਟ ਪੁੱਛੇ, ਕੋਈ ਜ਼ਿਆਦਾ ਨਹੀਂ ਹੈਗਾ।
ਹਾਂਜੀ, ਹਾਂਜੀ।
ਬਾਕੀ ਕਈ ਪੜਦੇ ਹੁੰਦੇ ਆ ਨਾ ਵੀਰ ਜੀ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਗਾੜੀ ਵੀਰ ਜੀ ਆ ਗਈ ਜਰਸੀ।
ਝੋਟੀ ਆ। ਜਰਸੀ ਵੱਛੀ ਆ ਗਈ ਏ।
ਅੱਛਾ ਜੀ, ਜਰਸੀ ਵੱਛੀ ਆ ਗਈ ਗਾੜੀ।
15-16 ਕਿਲੋ ਕੱਢਿਆ ਜੇ।
ਮੈਂ ਕਿਹਾ ਜਰਸੀ ਵੱਛੀ।
ਦੇਖੋ ਵੀਰ ਜੀ ਵੱਛੀ।
17-18 ਕਿਲੋ ਦੁੱਧ ਕੱਢ ਦੇਗੀ।
ਹਾਂਜੀ, ਹਾਂਜੀ।
ਵੇਖੋ ਝੋਟ ਵੇਖੋ। ਵੱਛੀ ਚੰਗੀ ਆ, ਸੀਲ ਸਾਲ ਬੜੀ।
ਨਹੀਂ, ਵੱਛੀ ਤੇ ਵੀਰ ਜੀ ਬੜੀ ਆ।
ਬਹੁਤ ਚੰਗੀ ਵੱਛੀ ਆ।
ਅਸਲ।
ਅਸਲ ਜਰਸੀ, ਥਣ ਵੇਖੋ ਕਿ ਕਿਹੜਾ ਲੱਗਾ, ਗਾਜਰੀ ਥਣ ਲੱਗਾ, ਗਾਜਰੀ ਗੁਲਾਬੀ।
ਤੁਸੀਂ ਦੱਸਣਾ ਇਹ ਥਣ ਕਿਹੜਾ ਲੱਗਾ।
ਗੁਲਾਬੀ, ਗੁਲਾਬੀ ਥਣ ਲੱਗਾ।
ਗੁਲਾਬੀ ਥਣ।
ਬਾਕੀ ਪਿੱਠ ਪੁੜਾ ਵੇਖੋ। ਹਾਂਜੀ, ਥੋੜੀ ਜਿਹੀ ਛੋਟੀ ਆ, ਬਾਕੀ 20 ਕਿਲੋ ਦੁੱਧ ਕੱਢੂਗੀ।
ਕੱਢੂਗੀ ਵੀਰ ਜੀ।
22 ਤਰੀਕ ਨੂੰ ਦਿਨ ਪੂਰੇ ਇਹਦੇ ਬਈ।
22 ਤਰੀਕ।
ਟਾਬੀ ਡਾਉਂਦੀ ਥੱਲੇ ਟਾਬੀ।
ਹਾਂ, ਚੰਗੇ ਰਿਕਾਰਡ ਵਾਲੀ ਵੀਰ ਜੀ।
ਬਾਕੀ ਇਹ ਕਿ ਕੱਦ ਛੋਟਾ ਵਾ।
ਵੇਖੋ ਵੀਰ ਜੀ, ਥਣ ਥੁਣ ਬਹੁਤ ਵਧੀਆ ਹੈ।
ਉਨੀ ਥੱਲੋਂ ਬਣੇਗੀ ਭਾਜੀ।
ਇਹ ਤੇ ਗੱਲ ਹੈਗੀ।
ਵੇਖੋ ਚੱਡਾ ਵੇਖੋ।
ਹਾਂਜੀ।
ਥਣ ਵੇਖੋ, ਵਿੱਥ ਵਿੱਥ ਤੇ ਲੱਗਾ, ਗੁਲਾਬੀ ਥਣ ਲੱਭਦਾ ਨਹੀਂ ਆ।
ਨਹੀਂ ਲੱਭਦਾ।
ਜਿੰਨੀ ਲਾਲ ਓਨਾ ਹੀ ਗੁਲਾਬੀ ਥਣ ਆ।
ਆਹ ਇਹ ਗੱਲ ਹੈ। ਫੇਰ ਦੱਸਿਓ।
ਜਿੰਨੀ ਮੈਂ ਉੱਤੋਂ ਲਾਲ, ਥੱਲੋਂ ਵੀ ਲਾਲ ਹੀ ਆ।
ਹਾਂ, ਥੱਲਿਓਂ ਵੀ ਲਾਲ।
ਬਾਕੀ ਜਿੰਨੀ ਉੱਤੋਂ ਉਨੀ ਥੱਲੋਂ ਬਣੇਗੀ। ਬਾਕੀ ਗਾਂ ਦਿਖਾ ਦਿਓ, ਥਣ ਥੁਣ ਦਿਖਾ ਦਿਓ ਵੱਛੀ ਦੇ।
ਬਾਕੀ ਬੂਥੀ ਵਿਖਾਓ, ਦੰਦਾਂ ਦੀ ਵੱਛੀ ਹੋਊਗੀ ਅਜੇ।
ਹਾਂਜੀ, ਹਾਂਜੀ।
ਸਹੀ ਗੱਲ। ਵੇਖੋ ਵੀਰ ਜੀ ਵੱਛੀ, ਬਹੁਤ ਵਧੀਆ ਵੱਛੀ ਆ, ਬਹੁਤ ਵਧੀਆ। ਥੱਲੇ ਵੀ ਕਰਮ ਵਾਲੀ ਨੇ ਲੇਵਾ
16-17 ਕਿਲੋ ਦੁੱਧ ਕੱਢ ਦੂਗੀ ਆਰਾਮ ਨਾਲ।
ਕਿੰਨਾ ਜੀ?
16-17 ਕਿਲੋ।
ਬਾਕੀ ਮੇਰਾ ਵੀਰ ਭਰਾ, ਇਹਦੀ ਕੋਈ ਗੱਲ ਨਹੀਂ, ਸੂਣ ਤੱਕ ਥਣਾਂ ਦੀ ਗਾਰੰਟੀ ਹੋਏਗੀ,
ਹਾਂਜੀ ਦੁੱਧ ਦੀ ਵੀਰ ਜੀ, ਸਾਰੀ ਆਪਣੀ ਜੇ ਆਨਲਾਈਨ ਵੀ ਕਿਸੇ ਨੂੰ ਘਲਾਵਾਂਗੇ, ਆਪਣੀ ਗਾਰੰਟੀ ਸਾਰੀ ਆ ਨਾ।
ਕਿਸੇ ਨੂੰ ਡਰ ਦੀ ਕੋਈ ਲੋੜ ਨਹੀਂ ਜੇ।
ਹਾਂਜੀ।
ਕਿਉਂਕਿ ਇਹਦਾ ਆਪਾਂ ਰਿਕਾਰਡ ਪਹਿਲਾਂ ਵੇਖਿਆ ਹੈ। ਬਿਲਕੁਲ। ਆਪਣੇ ਸੱਜਣਾ ਬੰਦਿਆਂ ਕੋਲ ਲੈਂਦੀ ਆ।
ਠੀਕ ਹੈ, ਠੀਕ ਹੈ।
ਦੁੱਧ 16-17 ਕਿਲੋ ਕੱਢਦੀ ਰਹੀ ਹੈ, ਐਰਕਾ ਵੀ ਦੁੱਧ 18 ਕਿਲੋ ਆਰਾਮ ਨਾਲ ਕੱਢੇਗੀ।
ਹਾਂਜੀ ਵੀਰ ਜੀ, ਕੱਢੇ ਹੀ ਕੱਢੇ।
ਹਾਂਜੀ, ਹਾਂਜੀ।
ਬਾਕੀ ਬੂਥੀ ਵੇਖੋ ਵੱਛੀ ਦੀ, ਰੰਗ ਵੇਖੋ।
ਬਾਕੀ ਇਹ ਨਹੀਂ ਹੈ, ਇਹ ਨਾ ਲਫਾਫੇ ਵਾਂਗੂ ਖੁੱਲਣੀ ਆ ਭਾਜੀ।
ਹਾਂਜੀ। ਹਾਂਜੀ ਵੀਰ ਜੀ, ਢਿੱਲਾਂ ਢੁੱਲਾਂ ਬਹੁਤ ਆ।
ਮੈਂ ਇਹ ਬਾਹਰ ਨੂੰ ਆਉਣੀ ਹੈ ਜੇ, ਲਫਾਫੇ ਵਾਂਗੂ ਖੁੱਲਣੀ ਏ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਇੱਥੋਂ ਤੱਕ ਆਊਗੀ ਵੱਛੀ, ਇੱਥੋਂ ਤੱਕ।
ਇੰਨੀ ਇੰਨੀ ਪਛਾਣ ਹੋਣੀ ਆ ਵੱਛੀ ਇੰਨੀ।
ਹਾਂਜੀ, ਹਾਂਜੀ।
ਇਹਦੀ ਕੋਈ ਡਰਨ ਦੀ ਲੋੜ ਨਹੀਂ ਵੀਰ ਭਰਾ ਨੂੰ।
ਹਾਂਜੀ।
ਜਿਹੜਾ ਮਰਜ਼ੀ ਆਨਲਾਈਨ ਮੰਗਾ ਸਕਦਾ।
ਬੱਚੀ ਵੀ ਜਿੱਥੇ ਮਰਜ਼ੀ। ਸੋਹਣੀ ਲੱਗੂਗੀ ਬੱਚੀ ਵੀ।
ਹਾਂ, ਇਹ ਗੱਲ।
ਬਾਕੀ ਇੱਕ ਬੰਨੇ ਮੈਂਹ ਬੰਨ੍ਹ ਲਓ, ਇੱਕ ਬੰਨੇ ਇਹਨੂੰ ਬੰਨ੍ਹ ਲਓ।
ਸਹੀ ਗੱਲ।
ਦੁੱਧ ਇੱਕੋ ਜਿਹਾ ਸੰਘਣਾ।
ਇੱਕੋ।
ਹਾਂਜੀ, ਹਾਂਜੀ।
ਦੁੱਧ ਵੀ ਸੰਘਣਾ।
ਬਾਕੀ ਇਹ ਹੈ ਕਿ ਜਰਸੀ ਲਾ ਲਓ, ਸਾਹੀਵਾਲ ਲਾ ਲਓ।
ਹਾਂਜੀ, ਆਪਣੇ ਵੀਰ ਭਰਾ ਸਮਝ ਵੇਖੋ ਵੀਰ ਜੀ, ਜਿਨ੍ਹਾਂ ਨੇ ਪਸ਼ੂ ਰੱਖੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵਾ ਇਹ ਕੀ ਚੀਜ਼, ਕੀ ਕੁਆਲਿਟੀ ਆ।
ਆਪਣੀ ਸਮਝ ਕਰੇ ਵੀਰ ਭਰਾ ਕੋਈ। ਲਫਾਫੇ ਵਾਂਗੂ ਖੁੱਲਣੀ ਆ।
ਖੁੱਲੇਗੀ ਵੀਰ ਜੀ, ਖੁੱਲੇਗੀ।
ਇਹ ਬਾਹਰ ਨੂੰ ਆਉਣੀ ਹੈ ਜੇ ਬਹੁਤ।
ਹਾਂਜੀ,
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਇਹਦਾ ਮੁੱਲ ਪਾ ਦਈਏ ਇਹਦਾ।
ਮੁੱਲ ਪਾ ਦਈਏ ਫਿਰ ਇਹਦਾ ਨਾ।
ਹਾਂਜੀ, ਹਾਂਜੀ।
ਹਾਂਜੀ।
ਮੁੱਲ ਭਾਈ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ।
40,000 ਦੀ ਦੇ ਦਾਂਗੇ।
40,000 ਕਰ ਦਈਏ ਮਾਣ ਤਾਣ।
ਦੀ ਦੇ ਦਾਂਗੇ। ਹੋਰ 2000 ਛੋਟ ਕਰ ਦਾਂਗੇ, 38,000 ਦੀ ਜੈਸ ਨੋ ਦਾਂਗੇ।
38,000 ਦੀ ਵੀਰ ਹੁਣੀ ਆਂਦੇ ਜੈਸ ਨੋ ਦਵਾਂਗੇ। ਪੂਰੀ ਦੁੱਧ ਵਾਲੀ ਵੱਛੀ ਆ, 18-20 ਕਿਲੋ ਦੁੱਧ ਇਹਨੂੰ ਕੀ ਆਂਦਾ, ਚੰਗੀ ਕੋਈ ਵੀਰ ਭਰਾ ਕੋਈ ਸੇਵਾ ਕਰੇ। ਬਾਕੀ ਵੀਰ ਜੀ
ਹਜ਼ਾਰ ਛੱਡ ਦਿਆਂਗੇ, 37,000 ਦੀ ਦੇ ਦਿਆਂਗੇ।
ਮੇਰੇ ਵੱਲੋਂ 500 ਹੋਰ ਛੋਟ, ਭੈਣ ਜੀ ਆ।
ਓਏ ਜਾ ਕਹਿ ਤਾ ਮੁੰਡੇ ਨੇ ਤੇ ਹੋਰ ਛੋਟ ਈ ਓ। ਏਦਾਂ ਤੇ ਏਦਾਂ ਸਹੀ ਅੱਜ। ਅੱਜ ਏਦਾਂ ਤੇ ਏਦਾਂ ਸਹੀ।
500 ਮੇਰੇ ਵੱਲੋਂ ਛੋਟ।
ਚਲੋ ਠੀਕ ਆ, ਠੀਕ ਆ।
ਏਦਾਂ ਸਹੀ। 36,500 ਦੀ ਦੇ ਦਿਆਂਗੇ।
ਚਲੋ ਠੀਕ ਆ ਵੀਰ ਜੀ, ਠੀਕ ਆ।
ਹਾਂਜੀ। ਕਿੰਨੇ ਦੀ ਦੇ ਦਿਆਂਗੇ?
36,500 ਦੀ।
ਹੁਣ ਮੂੰਹ ਕਰਕੇ ਦੱਸ।
36.5 ਦੀ।
ਚਲੋ ਠੀਕ ਆ।
ਕਹਿ ਤਾ ਮੁੰਡੇ ਨੇ ਤੇ ਯਾਰ 37.5 ਦੀ ਦੇ ਦਿਆਂਗੇ।
ਚਲੋ।
ਬਾਹਰੋਂ ਕੋਈ ਮਿਲਦੀ ਨਹੀਂ ਜੀ ਕਿਤੇ।
ਨਹੀਂ ਮਿਲਦੀ ਵੀਰ ਜੀ।
ਕਿਤੇ ਵੀ ਨਹੀਂ ਜੀ ਮਿਲਦੀ।
ਨਹੀਂ। ਚਲੋ ਵੀਰ ਜੀ।
ਹੋਰ ਛੱਡ ਦਾਂਗੇ, ਵੇਖੀ ਜਾਊਗੀ।
36,000 ਦੀ।
36,000।
36 ਦੀ ਦੇ ਦਿਆਂਗੇ ਜਾਂ 36,000 ਦੀ ਕੋਈ ਵੱਛੀ ਦੇ ਕੇ ਦੱਸੇ 18-19 ਕਿਲੋ ਵਾਲੀ। ਤੇ ਦੱਸ ਦਿਓ, 36,000 ਦੀ ਦੇ ਦਿਆਂਗੇ।
ਇਹਦੇ ਵੀਰ ਜੀ ਕੁਛ ਵੀ ਨਹੀਂ ਰੇਟ ਪਾਇਆ ਤੁਸੀਂ।
ਇਹਦਾ ਵੇਖੋ, ਵੱਛੀ ਵੇਖੋ, ਥਣਾਂ ਵੱਲ ਮਾਰੋ ਇਹਦਾ ਕੈਮਰਾ ਵੱਛੀ ਦੇ।
ਕੋਈ ਭੂਰ ਨਹੀਂ ਕਰੂਗੀ,
ਕੋਈ ਛੱਟਾ ਨਹੀਂ ਦੀ ਗਾਰੰਟੀ ਹੋਏਗੀ ਭਾਈ ਥਣਾਂ ਤੱਕ।
ਹਾਂਜੀ, ਹਾਂਜੀ, ਹਾਂਜੀ।
ਆਨਲਾਈਨ ਮੇਰਾ ਭਰਾ ਜਿਹੜਾ ਮਰਜ਼ੀ ਬੇਫਿਕਰ ਹੋ ਕੇ ਮੰਗਾਵੇ।
ਸਹੀ ਗੱਲ ਆ ਵੀਰ।
ਬਾਕੀ ਝੋਟੀ ਵਾਲਾ ਕੈਮਰਾ ਮਾਰ ਦਿਓ ਫੇਰ
ਬਾਕੀ ਇੱਕ ਵਾਰੀ ਮੈਂਹ ਦਿਖਾ ਦਿਓ।
ਇਹ ਤੇ ਤੁਸੀਂ ਨਗੀਨਾ ਹੀ ਕੱਢ ਕੇ ਲਿਆਂਦਾ ਅੱਜ।
ਨਗੀਨਾ, ਨਗੀਨਾ।
ਇਹ ਨਗੀਨਾ ਹੀ ਲੈਂਦਾ ਵੱਡੇ ਭਾ, ਨਗੀਨਾ ਹੀ ਲੈਂਦਾ ਵਾ।
ਇਹ ਤਾਂ ਨਗੀਨਾ ਹੀ ਕਰਮ ਵਾਲੀ ਪਿੱਛੋਂ
ਮਗਰੋਂ ਚੋਰੀ ਵੇ ਝੋਟੀ ਕਿੰਨੀ ਆ, ਚੋਰੀ ਵੇ ਝੋਟੀ ਕਿੰਨੀ ਆ।
ਸਹੀ ਗੱਲ।
20 ਲੀਟਰ ਵਾਲੀ ਝੋਟੀ।
20 ਲੀਟਰ ਆਰਾਮ ਨਾਲ ਦੁੱਧ ਕੱਢੇਗੀ।
ਅੱਜ ਦੋਵੇਂ ਪਸ਼ੂ ਪਰ ਦੋਵੇਂ 18-18, 20-20 ਕਿਲੋ ਵਾਲੇ ਆ।
ਮੈਂ ਮਾੜਾ ਡੰਗਰ ਕਦੀ ਨਹੀਂ ਲਿਆਂਦਾ।
ਮੈਂ ਵੇਖ ਕਿੱਦਾਂ ਦੀ।
ਹਾਂਜੀ, ਹਾਂਜੀ, ਹਾਂਜੀ। ਇੱਥੇ ਖੜੋ ਵੀਰ ਜੀ।
ਵੇਖੋ, ਵੱਡੀ ਝੋਟੀ ਆ, ਵੇਖੋ।
ਹਾਂਜੀ, ਹਾਂਜੀ।
ਬਾਕੀ ਬੂਥੀ ਬਾਥੀ ਵੇਖੋ ਝੋਟੀ ਦੀ।
ਹਾਂਜੀ, ਇੱਧਰ ਵੇਖਿਓ।
ਠੀਕ ਆ ਵੀਰ ਜੀ।
ਹਾਂਜੀ।
ਦੇਖੋ ਵੀਰ ਜੀ ਝੋਟੀ। ਬਾਕੀ ਵੀਰ ਜੀ ਆਪਣਾ ਬੋਲ ਦਿਓ ਐਡਰੈਸ ਤੇ ਵੀਰ ਭਰਾ ਕੋਈ ਫੋਨ ਲਾਏ। ਦੋਵੇਂ ਪਸ਼ੂ ਵੀਰ ਹੋਣਾਂ ਬਹੁਤ ਜਾਇਜ਼ ਪਾਏ ਆ, ਟੌਪ ਦੇ ਪਸ਼ੂ ਆ, ਦੋਵੇਂ ਹੀ ਸਾਫ ਸੁਥਰੇ। ਬਾਕੀ ਆਪਣੀ ਤਸੱਲੀ ਕਰਕੇ ਇੱਥੋਂ ਖੜੋ।
ਤਸੱਲੀ ਆਪਣੀ।
ਹਾਂਜੀ।
ਆਓ ਇੱਥੇ ਮੇਰਾ ਵੀਰ ਭਰਾ, ਟਿੱਪ ਕੇ ਖੜੋ ਡੰਗਰ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਪਿੰਡ ਭੰਗਵਾਂ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਜੇ।
ਹਾਂਜੀ।
ਨੰਬਰ 77103 83154।
ਠੀਕ ਹੈ ਵੀਰ ਜੀ।
ਬਾਕੀ ਚੈਨਲ ਬਹੁਤ ਵਧੀਆ, ਵੱਧ ਤੋਂ ਵੱਧ ਸ਼ੇਅਰ ਕਰੋ ਵੀਰ ਜੀ
ਹਾਂਜੀ ਵੀਰ ਜੀ, ਹਾਂਜੀ।
ਮੇਰਾ ਨੰਬਰ ਜੀ 956461703।
ਚਲੋ ਠੀਕ ਹੈ।
ਸਤਿ ਸ੍ਰੀ ਅਕਾਲ ਜੀ ਭਾਜੀ।
ਸਤਿ।